ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੈ ਬਾਬਾ ਮੁਰਾਦ ਸ਼ਾਹ ਦੀ ਦਰਬਾਰ ਤੇ, ਤੇ ਅੰਦਰੋਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਦਰਬਾਰ। ਦੇਖੋ ਜੀ, ਦਰਬਾਰ ਦੇ ਅੰਦਰ ਕਿੰਨੀ ਸੋਹਣੀ ਨੱਕਾਸ਼ੀ ਜਿਹੜੀ ਹੈਗੀ ਹੈ ਉਹ ਕੀਤੀ ਹੋਈ ਹੈ। ਇਹ ਦੇਖੋ, ਨੁਸਰਤ ਫਤਿਹ ਅਲੀ ਖਾਨ ਜੀ ਦਾ ਇੱਕ ਕਵਾਲੀ ਵੀ ਚੱਲ ਰਹੀ ਹੈ ਇੱਥੇ। ਇੱਥੇ ਹੋਣੇ ਅਮਲਾਂ ਦੇ ਨਿਬੇੜੇ, ਜਾਤ ਕਿਸੇ ਪੁੱਛਣੀ ਨਹੀਂ। ਇੱਥੇ ਤੁਸੀਂ ਆਪਣੇ ਹੱਥ ਵਗੈਰਾ ਧੋ ਸਕਦੇ ਹੋ। ਹੱਥ ਧੋਣ ਤੋਂ ਬਾਅਦ ਆਪਾਂ ਅੰਦਰ ਚੱਲਾਂਗੇ ਜੀ। ਇਹ ਦੇਖੋ ਜੀ, ਇਹ ਦਰਬਾਰ ਦਾ ਗੇਟ ਹੈ। ਇਹ ਦੇਖੋ, ਇੱਥੇ ਲਾਈਨ ਲੱਗੀ ਹੋਈ ਹੈ, ਇੱਥੇ ਤੁਸੀਂ ਮੱਥਾ ਟੇਕ ਸਕਦੇ ਹੋ। ਅੰਦਰ ਕੈਮਰਾ ਚਲਾਉਣਾ ਮਨ੍ਹਾ ਹੈ, ਤੁਹਾਨੂੰ ਅਸੀਂ ਬਾਹਰੋਂ ਹੀ ਦਿਖਾਉਂਦੇ ਹਾਂ। ਇਹ ਦੇਖੋ ਜੀ, ਇਹ ਬਾਹਰ ਨਿਕਲਣ ਦਾ ਰਸਤਾ ਹੈ। ਇੱਥੋਂ ਤੁਸੀਂ ਬਾਹਰ ਨਿਕਲੋਗੇ ਤੇ ਇੱਧਰ ਦੇਖੋ, ਇੱਕ ਝੀਲ ਨੁਮਾ ਆਕ੍ਰਿਤੀ ਬਣੀ ਹੋਈ ਹੈ। ਇੱਥੇ ਵਿਅਕਤੀ ਆਪਣੀਆਂ ਫੋਟੋਆਂ ਵਗੈਰਾ ਖਿੱਚ ਲੈਂਦੇ ਆ ਜੀ। ਇਹ ਦੇਖੋ, ਖਿੱਚ ਰਹੇ ਸਾਰੇ ਫੋਟੋ। ਤੇ ਇਸ ਤਰਫ ਦੇਖੋ, ਲੰਗਰ ਬਣਦਾ ਹੈ ਤੇ ਇੱਥੋਂ ਤੁਸੀਂ ਚਾਹ ਤੇ ਲੰਗਰ ਛਕ ਸਕਦੇ ਹੋ। ਇਹ ਦੇਖੋ ਜੀ, ਕਿੱਡੀ ਵੱਡੀ ਦੇਖੋ ਭੱਠੀ ਹੈ ਜੀ, ਜੋ ਚੱਲ ਰਹੀ ਹੈ। ਇਹ ਦੇਖੋ, ਇਹ ਹੈ ਇੱਧਰ ਲੰਗਰ ਹਾਲ ਜੀ। ਇੱਧਰ ਬੈਠ ਕੇ ਤੁਸੀਂ ਲੰਗਰ ਛਕ ਸਕਦੇ ਹੋ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਸੀ ਨਕੋਦਰ ਮੁਰਾਦ ਸ਼ਾਹ ਜੀ ਦੇ ਡੇਰੇ ਦੇ ਉੱਤੇ। ਤੁਸੀਂ ਵੀ ਇਸ ਡੇਰੇ ਦੇ ਦਰਸ਼ਨ ਕਰੋ ਅਤੇ ਬਾਕੀ ਸੰਗਤਾਂ ਨੂੰ ਡੇਰੇ ਦੇ ਦਰਸ਼ਨ ਕਰਾਓ। ਧੰਨਵਾਦ ਵੀਡੀਓ ਦੇਖਣ ਦੇ ਲਈ।